ਟਿੰਕ ਲੱਕ ਲੱਕ ਟਿੰਕ ਟਿੰਕ ਲੱਕ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਸਾਢੇ ਅੱਠ ਵੱਜ ਗਏ ਪਰ। ਹਾਂਜੀ ਪੁੱਤ, ਬੱਚਾ ਪਾਰਟੀ ਖੇਡੀ ਜਾਂਦੇ ਆ, ਸਾਰੇ ਇਕੱਠੇ ਹੋਏ ਆ। ਦੇ ਹੁਣ ਇਹ ਤੇ ਤੂੰ ਬੈਠਣ ਵਾਲੀ ਤੋੜੇਂਗੀ, ਖੜੀ ਹੋ ਜਾ ਹੁਣ, ਤੂੰ ਵੱਡੀ ਹੈਗੀ। ਨਹੀਂ ਪੁੱਤ, ਵੱਡਾ ਤੂੰ, ਖੜਾ ਹੋ ਜਾ। ਭੂਆ ਜੀ, ਮੰਮੀ, ਗੱਲਾਂ ਬਾਤਾਂ ਚੱਲੀ ਜਾਂਦੀਆਂ ਇਹਨਾਂ ਦੀਆਂ ਤੇ ਅਸੀਂ ਚੱਲੇ ਇੱਧਰ ਚਾਚਾ ਜੀ ਕੀ ਘਰੇ। ਤੇ ਅਜੇ ਅੱਠ ਵਜੇ, ਮੰਮੀ ਤੇ ਕਹਿੰਦੀ ਰੋਟੀ ਖਾ ਲਓ, ਅਸੀਂ ਕਿਹਾ ਭਾਈ ਸਾਨੂੰ ਤਾਂ ਨਹੀਂ ਹੈਗੀ ਹਜੇ ਭੁੱਖ। ਅਸੀਂ ਚੱਲੇ ਆ ਹੁਣ ਘੁੰਮਣ ਫਿਰਨ, ਕਿਉਂਕਿ ਚਾਰੇ ਪਾਸੇ ਨੇੜੇ ਨੇੜੇ ਇੱਥੇ ਸਾਰਿਆਂ ਦੇ ਸਾਡੇ ਆਪਸ ਵਿੱਚ ਜਾਣੀ ਕਿ ਸਗਿਆਂ ਦੇ ਸਾਰਿਆਂ ਦੇ ਘਰ ਆ। ਹੁਣ ਬਸ ਇੱਥੇ ਮਿਲਣ ਤੀ ਆ, ਚਾਚਾ ਜੀ ਦੀ ਬੇਟੀ ਆਈ ਹੋਈ ਆ, ਬਾਕੀ ਹੋਰ ਵੀ ਆ ਜਾਣਗੀਆਂ ਡੱਡ ਭੈਣਾਂ, ਫਿਰ ਸਾਰੇ ਇਕੱਠੇ ਹੋ ਜਾਣਗੇ। ਕੱਲ ਜਦੋਂ ਇੱਥੇ ਆਏ ਸੀ, ਜਾਣੀ ਕਿ ਤੁਸੀਂ ਵਲੌਗ ਨਹੀਂ ਦੇਖਿਆ ਹੋਣਾ, ਵਲੌਗ ਹੀ ਨਹੀਂ ਅਪਲੋਡ ਹੋਇਆ ਹੈਗਾ। ਚੰਗਾ ਨਾ ਫਿਰ ਮੈਂ ਤਾਂ ਜਾ ਵੜਾਂ, ਮੈਂ ਪਿੰਡ ਜਾ ਵੜਾਂ ਹੈਂ।
ਦਾਦੀ ਨੇ ਬੂਆ
ਮੈਂ ਪਿੰਡ ਗੋਲ ਗੱਪੇ ਤੇ ਲਿਆ ਦੂੰਗੀ, ਵਿਚਾਰੇ ਦੇ ਨਾ ਗੋਲ ਗੱਪੇ। ਹਾਏ, ਉਹ ਡਿੱਗ ਪਿਆ, ਉਹ ਡਿੱਗ ਪਿਆ, ਉਹ ਡਿੱਗ ਪਿਆ, ਠਰਿਆ ਪਿਆ। ਕਹਿੰਦੇ ਇਹਨੂੰ ਚੱਕ ਲਾ ਵੇ ਮੁੰਡਿਆ। ਹਾਂ, ਉਹ ਭੱਜ ਲਿਆ। ਵੜ ਗਈਆਂ ਬਈ, ਉਦੋਂ ਨਾ ਚਿੱਕੜ ਚੀਲਾ ਹੁੰਦਾ ਸੀ। ਚੱਲ ਪੁੱਤ ਚੱਲ, ਇਹਨੂੰ ਐ ਖਣੀ ਕਿਤੇ ਬਾਜ਼ਾਰ ਹੀ ਜਾਂਦੀ ਐ। ਚੱਲ ਕਹਿੰਦਾ ਗੋਲ ਗੱਪੇ ਖਵਾ ਦੀ। ਆ ਵਾਲੀ ਰਹਿ ਗਈ। ਲਓ ਜੀ, ਬੱਚਾ ਪਾਰਟੀ। ਇਹ ਹੈਗਾ ਆਪਣਾ ਭਾਂਜਾ ਅਮਨ। ਤੇ ਇੱਧਰ ਦੇਖ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਸਾਰਿਆਂ ਨੂੰ। ਇੱਧਰ ਦੇਖ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਤੈਨੂੰ ਦੇਖ ਰਹੇ ਨੇ, ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ। ਚਲੋ ਇਹਨੂੰ ਝੂਟਾ ਦੇ ਦੇ ਇੱਕ। ਆਪਾਂ ਆਏ ਆ ਚਾਚੇ ਕੇ ਘਰੇ। ਮੇਰਾ ਜ਼ੁਕਾਮ ਨਾਲ ਬੁਰਾ ਹਾਲ। ਮੈਂ ਸਿਰਫ ਭੁੱਖ ਨਹੀਂ, ਹੁਣ ਤਾਂ ਚਾਹ ਪੀਤੀ ਆ।
ਇੱਧਰ ਆ, ਇੱਧਰ ਆ, ਉਧਰ ਆ।
ਜਦੋਂ ਕਿਸੇ ਦਾ ਵਲੌਗ ਬਣਾਉਣਾ, ਹਏ ਇਸ ਤਾਂ ਹਜੇ ਨਹਾਤੇ ਧੋਤੇ ਨਹੀਂ, ਹਜੇ ਨਾ ਬਣਾਈ, ਫਿਰ ਤੁਸੀਂ ਤਿਆਰ ਹੋਵੋਗੇ ਨਾ ਹੋਵੋਗੇ ਹਨਾ ਵੀ, ਫੇਰ ਮੈਂ ਤੁਹਾਡੇ ਵਲੌਗ ਬਣਾਉਂਗੀ। ਕੋਈ ਨਹੀਂ, ਐਂ ਚੱਲਦੇ ਹੁੰਦੇ ਆ। ਚਲੋ ਚਲਾਓ ਨਾ ਵੀਰ, ਇਹ ਮਾਰਦੇ ਨਹੀਂ ਹੁੰਦੇ ਜੇ ਫਿਰ ਅਮਾਨ ਤਾਂ।
ਚਲੋ ਜਲਦੀ ਨਹੀਂ।
ਅਮਾਨ ਤੇ ਚਲਾ ਦੇ ਪੁੱਤ, ਚਲਾ ਦੇ। ਨਾਲ ਬਹਿ ਕੇ ਚਲਾਏਗਾ? ਨਾਲ ਬਿਠਾ ਦੇ, ਨਾਲ ਬਿਠਾ ਦੇ, ਨਾਲ ਵੀਰੇ ਨੂੰ ਨਾਲ। ਜੇ ਨਾ ਭੈੜਾ ਇਹ ਫੇਰ ਹੀ ਝੂਟੇ ਦਊਗਾ ਤੈਨੂੰ। ਗੱਲ ਵੀ ਮੰਨ ਲਿਆ ਕਰ ਕਿਸੇ ਦੀ।
ਮੈਂ ਮਾਰੂ ਕੰਨ ਤੇ।
ਚੱਲ ਬਸ,
ਬੈਠ ਜਾ।
ਚੱਲ ਬਹਿ ਜਾਓ, ਚਲੋ ਚਲਾਓ ਹੁਣ। ਆਹ ਟਰੈਕਟਰ ਪਾਸੇ ਕਰ ਦੇ, ਟਰੈਕਟਰ ਪਾਸੇ ਕਰ ਦੇ ਭੈਣੇ। ਚਲੋ ਹਾਂਜੀ, ਅਸੀਂ ਕਹਿੰਦੀ ਰੋਟੀ ਖਾ ਕੇ ਜਾਈਏ ਯਾਰ।
ਲੈ ਅੰਮਾ, ਫਿਰ ਉੱਥੇ ਵੀ ਤਾਂ ਰੋਟੀ ਪੱਕੀ ਜਾਂਦੀ, ਤੁਹਾਡੀ ਸਾਰੀ ਥਾਲ ਚ ਪਈ ਪਈ ਆ। ਆਣਾ ਵਾ, ਆਣਾ ਵਾ, ਆ ਜਾ, ਚੀਜ਼ੀ ਲੈਣ ਚੱਲੀਏ। ਗੋਲ
ਸਾਰਾ ਦਿਨ ਦੁਕਾਨ ਤੇ ਅੰਦਰ ਰਹਿੰਦਾ ਕੁੱਕੂ। ਮੈਂ ਦੁਕਾਨ ਤੇ ਗੋਲ ਗੋਲ ਗੱਪੇ ਹੈ ਨਹੀਂ ਆ ਸਾਡਾ ਮੁੰਡਾ, ਗੋਲ ਗੱਪੇ ਗੋਲ ਗੱਪੇ ਗੋਲ ਗੱਪੇ ਗੋਲ ਗੱਪੇ। ਮੈਂ ਆਪਦਾ ਚਾਰਜਰ ਚੱਕ ਲਿਆ ਵਾ।
ਓਏ ਗੋਲ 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 ਗੱਪੇ।
ਉਹ ਉੱਥੇ ਖਾਲ ਹੈ, ਇੱਥੇ ਖਾਲੇ ਤੇ ਅਸੀਂ ਭਾਂਡੇ ਮਾਂਜਦੇ ਹੁੰਦੇ ਸੀ, ਕੱਪੜੇ ਧੋਂਦੇ ਹੁੰਦੇ ਸੀ।
ਗੋਲ ਗੋਲ ਗੱਪਾ, ਗੱਪੇ ਵਿੱਚ ਮੇਰਾ ਆਣਾ ਗੋਲ ਗੋਲ ਗੱਪਾ।
ਪਾਣੀ। ਉਹ ਜੱਪ ਫਿਰਦੀ। ਜੱਪ ਫਿਰਦਾ।
ਸਕੂਨ ਮਿਲਦਾ ਇੱਥੇ ਆ ਕੇ ਯਾਰ।
ਕਿੱਥੇ ਆ ਕੇ? ਆ ਦੇ ਬੱਸਾਂ ਜਾਂਦੀਆਂ ਆਪਣੇ ਨੇੜੇ ਆਉਂਦੀਆਂ।
ਮਿਲਦਾ ਨਾ। ਕਿੰਨੇ ਸੋਹਣੇ ਬੱਪੇ
ਆ ਕੇ ਉਹ ਉਹਨਾਂ ਦਾ ਮੁੰਡਾ ਫਿਰਦਾ ਨਾ, ਪਤਾ ਨਹੀਂ ਪਿੰਦਰ ਵਰਗੀਆਂ ਆਂਗਾ ਕਿ ਨਹੀਂ। ਕਾਂਤੀ ਦਾ ਮੁੰਡਾ ਪਤੰਗ ਚੜਾਈ ਜਾਂਦਾ। ਹੁਣ ਕਿੱਧਰ ਜਾਊਗਾ ਉਹ?
ਬੁਲਾਈ ਜਾਂਦੇ ਨੇ।
ਹਾਏ, ਸਿੱਧਾ ਵਾਜਾ ਮਾਰਦਾ ਨਾ ਦੇਖੀ।
ਮੈਂ ਜਾ ਕੇ ਨਹੀਂ
ਕਿਉਂ ਰੋਂਦਾ ਕਾਹਤੋਂ ਸੀਗਾ ਫਿਰ? ਡੈਡੀ ਨੇ ਜਾਣਾ ਨਹੀਂ ਸੀ? ਹਾਂ, ਗਲੀਆਂ 'ਚ ਰੌਣਕ ਮੇਲੇ ਕਦੋਂ ਦੇ ਖੜੇ ਆ ਧੁੱਪੇ। ਕੋਈ ਨਹੀਂ, ਖੇਡ ਲੈਣ ਦੇ। ਆਣੇ ਉਸ ਮੱਝ ਕਿੱਥੇ ਆ? ਮੱਝ ਕੀ ਦਿੰਦੀ ਆ?
ਦੁੱਧੂ।
ਦੁੱਧੂ ਦਿੰਦੀ ਆ। ਤੇ ਬੱਚੀ ਕਿੱਥੇ ਆ? ਤੇ ਗਾਂ ਕਿੱਧਰ ਗਈ ਤੁਹਾਡੀ? ਮੱਝ ਨਵਾਉਣ ਵਾਲੀ ਆ ਅਣਬ, ਮੱਝ ਨੂੰ ਨਵਾਓ ਬਈ, ਨਵਾਉਣ ਵਾਲੀ ਆ ਬਈ ਪੈਪ ਨਾਲ।
ਕਹਿਣਾ ਠੰਡ ਹੈਗੀ।
ਠੰਡ ਨੀ ਗੀ, ਕੱਪੜੇ ਧੋਤੇ।
ਠੰਡ ਠੰਡ ਹੈ।
ਚੱਲ ਨੀ ਭੈਣੇ, ਰੋਟੀ ਖਾ ਗਏ। ਆ ਜਾ ਅਣਬ, ਰੋਟੀ ਖਾਈਏ ਆਪਾਂ। ਖਾ ਲਈ। ਸੁੰਦਰੀ ਆਂਦੀ ਹੈ ਜੀਵਨ
ਧੱਕੇ ਨਾਲ ਹੀ।
ਧੱਕੇ ਨਾਲ ਹੀ ਖਵਾਤੀਆਂ। ਚੱਲ ਸੁੰਬਰ ਲਾ ਫਿਰ ਜੀਵਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੁੰਬਰ ਦੇ ਫਿਰ ਖਾ ਲਾਂਗੇ। ਹੈ ਕੋਈ ਨੀ। ਨਹਾ ਧੋ ਲਏ ਸਾਰੇ, ਹੁਣ ਚੱਲੇ ਆਪਾਂ ਦੂਜੇ ਘਰਾਂ 'ਚ, ਬਟ ਉੱਥੇ ਬਲੌਗ ਨਹੀਂ ਬਣਾਉਂਦੇ।
ਆਣ ਦੀ ਨਾਈ ਤੋਂ ਹੋ ਗਈ ਹੋ ਗਈ। ਹਾਂ, ਹੁਣ ਕੀ ਕਰੇਗਾ? ਖੇਡੇਗਾ ਕਿ ਸੋਵੇਗਾ? ਸੌ ਜੀ।
ਕਹਿੰਦੇ ਖੇਡੂੰਗਾ।
ਲਓ ਜੀ, ਸਾਰੇ ਬੱਚਾ ਪਾਰਟੀ ਆ ਜਿਹੜੇ ਇਕੱਠੇ ਹੋ ਕੇ ਖੇਡ ਰਹੇ ਆ। ਇਹਨਾਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀਗਾ ਕਿ ਸਾਨੂੰ ਵੀ ਜਿਹੜੇ ਬਲੌਗ ਦੇ ਵਿੱਚ ਬੱਚਿਆਂ ਨੂੰ ਲਿਆ ਜਾਵੇ, ਤੇ ਆਪਾਂ ਬੱਚਿਆਂ ਦਾ ਥੋੜਾ ਜਿਹਾ ਜਿਹੜਾ ਬਲੌਗ ਬਣਾ ਲਿਆ। ਹਾਂਜੀ ਹਾਂਜੀ ਹਾਂਜੀ, ਇੱਕ ਬਾਟਮ ਲਾਉਣੀ ਹੈ ਜੀ ਇਹਦੇ ਨਾਲ।
ਗਗਨ, ਇਹੀ ਸੋਹਣੀ ਲੱਗੂਗੀ ਕਿ ਬਲੈਕ ਸੋਹਣੀ ਲੱਗੂਗੀ? ਹਾਂ, ਦੋਨੋਂ ਦਿਖਾ ਦੇ। ਫਿਰ ਜੇ ਤਾਂ ਬਲੈਕ ਹੋਈ ਤਾਂ ਦੁਪੱਟਾ ਹੀ ਚੱਲ ਜੂਗਾ ਕਿ ਹੋਰ ਪਲੇਨ ਕਰਾ ਲਾਂ? ਇੱਕ ਉਹਦੇ ਨਾਲ ਮੈਂ ਪਲੇਨ ਬਣਾਉਣਾ।
ਹਾਂ ਹਾਂ,
ਆ ਫੜ ਕੇ ਰੱਖੀ ਹੱਥ 'ਚ। ਪੁੱਤ, ਪੇਪਰਾਂ ਵਾਲਾ ਕਿੱਥੇ ਹੈਗਾ? ਮੇਰੇ ਕੋਲ। ਠੀਕ, ਫੜ ਕੇ ਰੱਖੀ। ਫੜ ਫੜ ਕੇ ਇਹ ਨਾ ਗਵਾ ਦੀ। ਇਹਦੇ ਦੀ ਬਣਾ ਦੇ, ਹੱਲ ਵੀ ਨਹੀਂ ਆਉਣਾ। ਆ ਇੰਨਾ ਮੈਨੂੰ ਬਲੈਕ ਬਣੀ ਜਾਂਦਾ।
ਇਹਦੇ ਨਾਲ ਜਿਆਦਾ ਗਗਨ ਬਲੈਕ ਮੈਨੂੰ ਤਾਂ ਵਧੀਆ ਲੱਗ ਰਿਹਾ। ਬਲੈਕ ਹੀ ਚੱਲ ਰਿਹਾ, ਬਲੈਕ ਹੀ ਸੋਹਣਾ ਲੱਗੂਗਾ
ਲੈ ਕੇ ਚੱਲ ਰਿਹਾ।
ਜੇ ਕੋਈ ਹੋਰ ਕਲਰ ਹੁੰਦਾ ਹਨਾ।
ਹੂੰ, ਨਹੀਂ।
ਨਹੀਂ, ਬਲੈਕ ਹੀ ਕਰ ਦਿਓ। ਤੂੰ ਮੈਨੂੰ ਦਿਖਾਈ ਤਾਂ ਸਹੀ।
ਦੁਪੱਟਾ ਵੀ ਹੈਗੀ ਉਹਦੇ ਨਾਲ ਡਾਈ ਵੀ ਆ ਉਹ।
ਪਤਾ ਨਹੀਂ ਕੱਪੜੇ ਦਾ ਫਰਕ ਆ।
ਹੈ, ਚਲੋ ਫਿਰ ਉਹਦੇ ਨਾਲ ਦੁਪੱਟਾ ਗਾ।
ਕੱਪ ਬਈ ਕੱਪੜੇ ਦਾ ਵੀ ਫਰਕ ਹੋਊਗਾ ਮਾੜਾ ਮੋਟਾ।
ਕੋਈ ਫਰਕ ਹੋਊਗਾ,
ਉਹ ਤਾਂ ਨਾ ਵਿੱਚੋਂ ਐਂ ਲੱਗਦਾ ਜਿਵੇਂ ਬਰਬਰੀ ਹੁੰਦੇ ਆ, ਇਹ ਚੀਜ਼ ਹੋਰ ਆ ਗਈ।
ਹੋਊਗਾ ਫਰਕ ਮਾੜਾ ਮੋਟਾ ਕੱਪੜੇ ਦਾ।
ਜਾਂ ਲੁੱਟ ਲਿਆ, ਜਾਂ ਲੁੱਟ।
ਚਲੋ ਐਂ ਤਾਂ ਪਈ ਜਾਂਦਾ ਮਾੜਾ ਮੋਟਾ।
ਸੋਹਣੇ ਆ। ਬਸ ਆਹੀ ਲਈ ਆ।
ਹਾਂ, ਉਹਨਾਂ ਦੇ ਕੱਲ ਨੂੰ ਲਿਆਵਾਂਗੇ। ਇਹ ਡਾਈ ਵਾਲਾ ਆਹ
ਹੁਣ ਕੱਲ ਨੂੰ ਫਿਰ ਕਿੱਥੇ ਜਾਣਾ?
ਕੱਲ ਨੂੰ ਜਾਵਾਂਗੇ,
ਬਜਾ ਹੂੰ
ਕੱਲ ਨੂੰ ਜਾਵਾਂਗੇ,
ਕਹਾਂ ਆ ਇਹਨੂੰ ਸਾਈਕਲ ਲਿਆ ਤਾ।
ਟੱਪ ਜਾਂਗੇ। ਨਾ, ਇਹ ਤਾਂ ਇਹਦਾ ਹੀ ਹੈਗਾ। ਬਲੈਕ ਪਾਈ ਸੀਗੇ, ਪਾਇਆ ਬਲੈਕ ਲੈ ਲਿਆ, ਇੱਕ ਬਲੈਕ ਚ ਹੋਰ ਦਿਖਾਈ ਜਾਣ। ਮੈਂ ਹੁਣ ਮੈਂ ਸਾਰੇ ਬਲੈਕ ਤਾਂ ਨਹੀਂ ਇਕੱਠੇ ਕਰਨੇ, ਪ੍ਰਿੰਟ ਚ ਫਿਰ ਮੈਨੂੰ ਪਸੰਦ ਹੀ ਨਹੀਂ ਆਇਆ, ਫਿਰ ਮੈਂ ਇਹੀ ਲੈ ਲਿਆ ਪਲੇਨ।
ਮੇਰੇ ਕੋਲ ਰੈੱਡ ਇਕੱਠੇ ਹੋ ਗਏ,
ਮੈਂ ਕਿਹਾ ਇਹੀ ਸੋਹਣਾ ਗਾ।
ਮੇਰੇ ਕੋਲ ਰੈੱਡ ਵਾਲੇ ਇਕੱਠੇ ਹੋ ਗਏ।
ਮੈਂ ਕਿਹਾ ਚਲੋ ਇਹੀ ਠੀਕ ਹੈ, ਕੋਈ ਫੰਕਸ਼ਨ ਆ ਜਾਂਦਾ।
ਅੱਛੇ ਹੈ। ਕਿੰਨਾ ਦੇ ਗਏ ਸੀ?
ਸਿੰਘ ਕਲੈਕਸ਼ਨ ਵਾਲਿਆਂ ਦੇ।
ਸਿੰਘ ਕਲੈਕਸ਼ਨ। ਬਸ ਐ ਨਹੀਂ ਸੀ।
ਬਸ ਇੰਨੇ ਸੀ, ਤੂੰ ਦੱਸ।
ਹੂੰ।
ਚੜਾਈ ਫਿਰਦੇ, ਗਰਮੀ ਨੇ ਤਾਂ ਮਰੀ ਜਾਂਦੀ।
ਸਾਡੇ ਠੰਡ ਆ ਕੋਈ।
ਇਹਨਾਂ ਦੇ ਤਾਂ ਧੁੱਪ ਹੀ ਹੈ ਨਹੀਂ ਕਰੇ।
ਆ ਕਿਹਦਾ ਹੈਗਾ ਵੈਲਵਟ ਦਾ?
ਕਿਹੜਾ?
ਸ਼ਾਲ ਹੈ।
ਨਹੀਂ ਭੈਣੇ, ਇਹ ਵੀ ਨਾਲ ਲੈ ਕੇ ਗਈ ਸੀ ਵੀ ਇਹਦੇ ਨਾਲ ਵੀ ਸੂਟ ਬਣਾ ਲਾ।
ਫਿਰ
ਫਿਰ ਮੈਂ ਆਖਿਆ ਚੱਲ ਕੀ ਕਰਨਾ, ਐਂ ਹੀ ਲੈਤਾ ਲੁੱਤਾ ਜਾਂਦਾ।
ਪਿਛਲੀ ਵਾਰ ਇਹਦੇ ਨਾਲ ਕੀ ਬਣਾਇਆ ਤਾਂ ਸੀਗਾ ਤੂੰ?
ਕੁਛ ਨਹੀਂ ਬਣਾਇਆ ਇਹਦੇ ਨਾਲ ਤਾਂ ਮੈਂ, ਐਂ ਪਿਆ ਗਾ ਜਿੱਦੇ ਨਾਲ ਲਿਆਂਦਾ ਇਹ। ਇੱਕ ਫੰਕਸ਼ਨ ਚ ਲੈਤਾ ਉਹ ਨਾ ਜਿਹੜਾ ਮੈਂ ਪਲੇਨ ਹਾਂ, ਬਲੈਕ ਨਾਲ ਲੈਤਾ ਸੀ ਵਿਆਹ 'ਚ, ਤੇ ਮੈਂ ਇਹਦੇ ਨਾਲ ਦੇਖਿਆ ਸੀਗਾ ਪਲੇਨ ਤੇ ਉਹ ਸੋਹਣੀ ਨਹੀਂ ਸੀ ਵੈਲਵਟ।
ਆ ਬਲੈਕ ਨਾਲ ਹੀ ਲਿਆ ਸੀ।
ਫਿਰ ਮੈਂ ਛੱਡ ਪਰੇ, ਕਿਉਂ ਐਵੇਂ ਪੈਸੇ ਲਾਉਣੇ ਆ। ਫਿਰ ਮੈਂ ਉਹ ਲੈ ਲਈ। ਓਕੇ ਆ।
ਯਾ ਫਸਟ ਕਲਾਸ। ਮੈਂ ਤਾਂ ਆਪ ਬਣੇ।
ਤੇਰੇ ਨਾਲ ਦਾ ਹੀ ਲਿਆਂਦਾ, ਤੇਰੇ ਨਾਲ ਦਾ ਹੀ ਲਿਆਂਦਾ।
ਮੈਨੂੰ ਤਾਂ ਲੁੱਟ ਲਿਆ।
ਲੈ ਮੈਂ ਤਾਂ ਲੁੱਟ ਲਿਆ।
ਮੇਰਾ ਸਾਢੇ ਢਾਈ ਸੌ।
ਨਹੀਂ ਡਿੱਗਦਾ, ਡਿੱਗ ਪੈਂਦਾ ਤੂੰ।
ਪੰਜ ਸੌ ਸਮਾਈ ਵਾਲੀ ਹੈ।
ਅੱਛਾ ਲਓ ਜੀ, ਹੁਣ ਆਪਾਂ ਬਲੌਗ ਬਣਾਉਣ ਲੱਗੇ ਆ। ਪਹਿਲਾਂ ਨਾ ਅੱਜ ਗਏ ਸੀਗੇ ਬਠਿੰਡੇ, ਥੋੜਾ ਜਿਹਾ ਕੰਮ ਸੀ। ਕੰਮ ਕੀ ਸੀ, ਸੂਟ ਲੈ ਕੇ ਆਉਣਾ ਸੀਗਾ। ਤੇ ਆਪਾਂ ਨੂੰ ਨਾ ਬੱਸ ਦੇ ਵਿੱਚ ਟੱਕਰੀ ਭੈਣ, ਭੈਣੇ ਦੋ ਮਿੰਟ ਬੰਦ ਕਰੀ, ਬਾਜ ਘੱਟ ਕਰੀ ਸੀਗੀ, ਸੰਗਤ ਮੰਡੀ ਤੋਂ ਹਰਮਨ ਸੀਗਾ ਭੈਣ ਦਾ ਨਾਂ। ਤੇ ਭੈਣ ਬੱਸ ਦੇ ਵਿੱਚ ਮਿਲੀ ਤੇ ਇੰਨੀ ਕੁ ਜ਼ਿਆਦਾ ਸੱਚੀ ਮੈਨੂੰ ਵੀ ਖੁਸ਼ੀ ਹੋਈ ਤੇ ਭੈਣ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ। ਚਲੋ ਆਪ ਨੂੰ ਵੀ ਇਹ ਫੀਲ ਹੁੰਦਾ, ਚਲੋ ਆਪਾਂ ਬਲੌਗ ਬਣਾਉਂਦੇ ਆ ਤਾਂ ਆਪਣੀ ਪਹਿਚਾਣ ਆ, ਜਾਣੀ ਕਿ ਭੈਣ ਨੇ ਪਹਿਚਾਣ ਲਿਆ ਆਪਾਂ ਨੂੰ ਹਨਾ। ਤਾਂ ਬਹੁਤ ਵਧੀਆ ਉਹਨੇ ਆਪਣੇ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਤੁਹਾਡੀ ਫੈਮਿਲੀ ਬਹੁਤ ਵਧੀਆ, ਮੈਂ ਡੇਲੀ ਬਲੌਗ ਤੁਹਾਡੇ ਦੇਣੀ ਆ ਨਾ, ਵੀ ਜਿਵੇਂ ਹੋਰ ਭੈਣ ਭਰਾਵਾਂ ਦੇ ਵੀ ਦੇਣੀ ਆ ਤੇ ਮੈਂ ਤੁਹਾਡੇ ਵੀ ਬਲੌਗ ਦੇਣੇ ਆ। ਭੈਣ ਕਹਿੰਦੀ ਜਦੋਂ ਮੈਂ ਬੱਸ ਚੜ੍ਹੀ, ਕਹਿੰਦੀ ਮੈਨੂੰ ਉਹਦੀ ਤੁਹਾਡੀ ਪਹਿਚਾਣ ਆ ਗਈ ਹੈ ਨਾ। ਭੈਣ ਨੇ ਪਿਕਸ ਵਗੈਰਾ ਕੀਤੀਆਂ ਤਾਂ ਆਪ ਨੂੰ ਵੀ ਬਹੁਤ ਵਧੀਆ ਫੀਲ ਹੁੰਦਾ ਹਨਾ, ਵੀ ਜਦੋਂ ਕੋਈ ਮਿਲਦਾ ਤੇ ਵੀ ਜਦੋਂ ਕੋਈ ਐਂ ਕਹਿੰਦਾ ਵੀ ਹਾਂ ਤੁਸੀਂ ਬਹੁਤ ਵਧੀਆ ਬਲੌਗ ਬਣਾਉਂਦੇ ਹੋ, ਫੈਮਿਲੀ ਬਲੌਗ ਹੁੰਦੇ ਆ, ਤੁਹਾਡੀ ਫੈਮਿਲੀ ਸਪੋਰਟ ਕਰਦੀ ਆ, ਤੇ ਫਿਰ ਆਪਣਾ ਵੀ ਜਿਹੜਾ ਬਲੌਗ ਬਣਾਉਣ ਨੂੰ ਜੀਅ ਕਰਦਾ ਵੀ ਚਲੋ ਆਪਾਂ ਅਪਲੋਡ ਕਰੀਏ ਹਨਾ, ਜਦੋਂ ਆਪਾਂ ਨੂੰ ਵੀ ਕੋਈ ਸਪੋਰਟ ਕਰਨ ਵਾਲਾ ਮਿਲਦਾ ਹਨਾ ਭੈਣ ਭਰਾ, ਤਾਂ ਵਧੀਆ ਲੱਗਦਾ ਗਾ। Thank you so ਮੱਚ ਭੈਣ ਦਾ ਵੀ ਆਪਣੇ ਵੱਲੋਂ ਇੱਕ ਵਾਰੀ ਫਿਰ ਤੋਂ ਹਨਾ, ਤੇ ਕਿ ਚਲੋ ਭੈਣ ਇੰਨੇ ਜ਼ਿਆਦਾ ਸਪੋਰਟ ਕਰਦੇ ਨੇ, ਕਹਿੰਦੇ ਕਿ ਅਸੀਂ ਸਾਰੀ ਫੈਮਿਲੀ ਜਾਣੀ ਕਿ ਦੇਖਦੇ, ਉਹਨਾਂ ਦਾ ਬੇਟਾ ਵੀ ਸੀ ਨਾਲ, ਕਹਿੰਦੇ ਉਹਨਾਂ ਦੇ ਹਸਬੈਂਡ ਵੀ ਹੈ, ਕਹਿੰਦੇ ਜਿਹੜੇ ਵੀ ਕਦੇ ਕਦਾਈ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ, ਕਹਿੰਦੇ ਅਸੀਂ ਕਹਿੰਦੇ ਵੀ ਉਹਨਾਂ ਦੇ ਹਸਬੈਂਡ ਵੀ ਜ਼ਰੂਰ ਵਲੋਗ ਵੇਖਦੇ ਆ। ਤੇ ਚਲੋ ਭੈਣ ਵਲੋਗ ਦੇਖਣਗੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਆਪਾਂ ਭੈਣ ਦਾ ਨਾਮ ਵਲੋਗ ਦੇ ਵਿੱਚ ਲਿਆ ਹਨਾ। ਤਾਂ ਇੱਕ ਵਾਰੀ ਫਿਰ ਤੋਂ thank you so ਮੱਚ। ਬਸ ਇੱਦਾਂ ਹੀ ਤੁਸੀਂ ਸਪੋਰਟ ਕਰਿਆ ਕਰੋ ਹਨਾ, ਤੇ ਆਪਾਂ ਇੱਦਾਂ ਹੀ ਜਿਹੜੇ ਆਪਣੇ ਵਲੋਗ ਹੈ ਆਉਂਦੇ ਰਿਹਾ ਕਰਨਗੇ। ਵੈਸੇ ਇੱਥੇ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਰੇਂਜ ਦੀ ਪ੍ਰੋਬਲਮ ਹੋ ਜਾਂਦੀ ਹੈ, ਵਲੋਗ ਸ਼ਾਇਦ ਇੱਕ ਅੱਧਾ ਦਿਨ ਗੈਪ ਪੈ ਜਾਂਦਾ, ਪਰ ਪਿੰਡ ਆਪਾਂ ਡੇਲੀ ਵਲੋਗ ਹੈ ਜਿਹੜੇ ਅਪਲੋਡ ਕਰਦੇ ਹਾਂ। ਨਵਰੀਤ ਨੂੰ ਮਿਲੋ। ਤੇ ਨਾ ਇਹ ਹੈਗੀ ਆਪਣੇ ਚਾਚਾ ਜੀ ਦੀ ਬੇਟੀ ਤੇ ਇਹ ਹੈਗਾ ਆਪਣਾ ਭਤੀਜਾ, ਤੇ ਵੇਖੀ ਜਾਂਦੇ ਆ ਫੋਨ। ਉਹ ਦੇਖੀ ਊਂ ਤਾਂ ਕੋਲੇ ਨਹੀਂ ਆਉਂਦਾ ਹੈਗਾ ਤੇ ਫੋਨ ਦੇਖਣ ਦਾ ਮਾਰਾ ਜਿਹੜਾ ਕੋਲੇ ਜਾਂਦਾ ਹੈਗਾ। ਤੇ ਬਾਹਰ ਆਪਾਂ ਭੂਆ ਜੀ ਵਰਗਿਆਂ ਨਾਲ ਪਹਿਲਾਂ ਬੈਠੇ ਸੀ, ਸੂਟ ਬਸ ਇੱਕ ਅੱਧਾ ਸੂਟ ਜਿਹਾ ਹੀ ਉਹ ਲੈਣਾ ਸੀਗਾ ਕਿੱਦੇ ਦਾ, ਜਾਣੀ ਕਿ ਸੀਗੀ ਥੋੜੀ ਜਿਹੀ ਵੀ ਅੱਜ ਕੰਮ ਸੀਗਾ, ਸਾਨੂੰ ਥੋੜਾ ਜਿਹਾ ਜਾਣਾ ਪੈ ਗਿਆ ਸੀਗਾ ਬਠਿੰਡੇ, ਤੇ ਬਾਕੀ ਆਪਾਂ ਬੱਚਿਆਂ ਦੇ ਕੱਪੜੇ ਵਗੈਰਾ ਲਿਆਉਣੇ, ਇੱਕ ਅੱਧਾ ਦਿਨ ਦਾ ਆਪਣਾ ਹੋਰ ਗੇੜਾ ਲੱਗੇ ਤੇ ਪਰਸੋਂ ਤੱਕ ਆਪਾਂ ਪਿੰਡ ਆ ਜਿਹੜੇ ਪਹੁੰਚ ਜਾਣਾ ਗਾ, ਕਿਉਂਕਿ ਪਤਾ ਵੀ ਠੰਡ ਦਾ ਕਰਕੇ ਘਰੇ ਵੀ ਨਹੀਂ ਸਰਦਾ। ਬਾਕੀ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਭੈਣੇ ਬੀਬੀ ਆ ਜਿਹੜੀ ਇਮੋਸ਼ਨਲ ਹੋ ਗਈ ਸੀ ਨਾ, ਕਿ ਬੀਬੀ ਦਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ। ਹਾਂ ਭੈਣੇ, ਵੀ ਹੋ ਹੀ ਜਾਂਦਾ ਜਦੋਂ ਬੀਬੀ ਮੰਜੇ ਤੇ ਬੈਠੇ ਹੈ ਨਾ, ਚੀਜ਼ ਹਰ ਇੱਕ ਚੀਜ਼ ਹੈ ਜਿਹੜੀ ਉਹਨਾਂ ਨੂੰ ਆਪਦੇ ਕੋਲ ਚਾਹੀਦੀ ਹੈ, ਫੜਾਉਣੀ ਪੈਂਦੀ ਹੈ ਹਨਾ, ਤਾਂ ਬੱਚਿਆਂ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ ਚਲੋ ਆਪਦਾ ਵੀ ਮੰਮੀ ਹੁਣ ਇਕੱਲੇ ਕੰਮ ਤੇ ਰਹਿ ਜਾਂਦੇ ਆ ਤੇ ਐਂ ਤਾਂ ਕਰਕੇ ਵੀ ਔਖਾ ਹੋ ਜਾਂਦਾ ਗਾ। ਤੇ ਬਾਕੀ ਬੀਬੀ ਪਹਿਲਾਂ ਤੋਂ ਹੀ ਜਦੋਂ ਤੁਰਦੇ ਫਿਰਦੇ ਸੀਗੇ ਉਦੋਂ ਵੀ, ਜਦੋਂ ਵੀ ਜ਼ਰੂਰੀ ਨਹੀਂ ਵੀ ਜਾਂ ਜੋ ਭੂਆ ਵਰਗੇ ਜਾਂਦੇ ਉਹਦੀ ਇਮੋਸ਼ਨਲ ਹੁੰਦੇ ਆ, ਜਦੋਂ ਮੈਂ ਪੇਕੀ ਇੱਥੇ ਆਉਣੀ ਆ ਤੇ ਬੀਬੀ ਨੇ ਇਮੋਸ਼ਨਲ ਹੋਣਾ ਹੀ ਹੋਣਾ ਹੁੰਦਾ। ਜਿਵੇਂ ਉਦੋਂ ਮੈਂ ਜਾਂਦੀ ਗੱਡੀ 'ਚ ਬੈਠਣ ਲੱਗੀ, ਬੀਬੀ ਨੂੰ ਬਾਏ ਕਰਨ ਲੱਗੀ ਤੇ ਪਰ ਬੀਬੀ ਨੇ ਪੁੱਠੀ ਮੁੜ ਕੇ ਜਿਹੜਾ ਬੀਬੀ ਤੋਂ ਨਹੀਂ ਦੇਖਿਆ ਗਿਆ, ਕਿਉਂਕਿ ਘਰ ਸੁੰਨਾ ਹੋ ਜਾਂਦਾ। ਘਰ ਦੇ ਵਿੱਚ ਉਹੀ ਗੱਲ ਵੀ ਅਸੀਂ ਤਿੰਨ ਜੀ ਆ ਗਏ ਤੇ ਸੁੰਨਾ ਤਾਂ ਫਿਰ ਹੋਣਾ ਹੀ ਹੈਗਾ।
ਮੰਮਾ, ਕੱਲ ਨੂੰ ਘਰੇ ਜਾਊਂਗਾ।
ਕੱਲ ਨੂੰ ਘਰੇ ਜਾਣਾ, ਉਧਰੋਂ ਇਹਨੂੰ ਛੇਤੀ ਮੈਂ ਜਾਵਾਂ ਹੁਣ ਇਹਨੂੰ ਐ ਆ। ਤੇ ਸਮਰੀਤ ਦੇ ਡੈਡੀ ਵੀ ਅੱਜ ਸਾਨੂੰ ਬਠਿੰਡੇ ਮਿਲ ਗਏ ਸੀਗੇ।
ਹਾਏ, ਮੈਨੂੰ ਲੈ ਜਾਂਦੀ, ਮੈਂ ਡੈਡ ਨਾਲ ਚੜ ਕੇ ਭੱਜਾਂਗੀ।
ਕੱਲ ਤਾਂ ਆਏ ਆਪਾਂ, ਅੱਜ ਡੈਡੀ ਹੁਣ ਉਧਰ ਵੀ ਗਈ। ਤੇ ਚਲੋ ਜੀ ਜਾਂਦੇ ਆਪਾਂ ਚਾਚੇ ਤਾਇਆਂ ਦੇ ਘਰੇ, ਤੇ ਹੋ ਸਕਿਆ ਤਾਂ ਉੱਥੇ ਬਲੌਗ ਬਣਾਵਾਂਗੇ। ਤੇ ਜਾਂਦੇ ਆ ਭੂਆ ਜੀ ਨਾਲ। ਬਾਹਰ ਤਾਂ ਆਇਆ ਬੈਠਾ ਨਾ।
ਪਤਾ ਨਹੀਂ। ਦੇ ਦੋ ਆ ਸਾਰੇ ਨਹੀਂ ਦਿੰਦੇ, ਕੋਈ ਵੀ ਨਹੀਂ, ਕੋਈ ਵੀ ਨਹੀਂ ਦਿੰਦਾ,
ਆਇਆ ਆਪਾਂ ਖੇਡ ਉਹਨਾਂ ਪਿੱਛੇ ਲੜਾਈ।
ਜੰਮਣੀ ਚ ਗੱਡੀ।
ਕੋਈ ਵੀ ਨਹੀਂ ਦਿੰਦਾ।
ਇਹ ਸਬਜ਼ੀ ਪੁੱਛ ਕੇ ਕਿ ਦਾਦੀ ਤੋਂ, ਚੱਲ ਸਬਜ਼ੀ ਪੁੱਛ ਕਹਿ ਦਾਦ ਕਹਿ ਬੀਬੀ ਜੀ ਸਬਜ਼ੀ ਕਾਹਦੀ ਬਣਾਈ ਆ?
ਨਾਨੀ।
ਆ ਜਾ ਪੁੱਤ, ਆ ਜਾ, ਲਾਈਟ ਛੱਡੀ ਆਪਾਂ।
ਨਾਨੀ ਜੀ।
ਆ ਜਾ ਨਾਨੀ ਤੋਂ ਪੁੱਛੀਏ, ਮੰਮੀ ਹੈ ਨੀ? ਲਓ ਜੀ ਟਾਈਮ ਸਾਢੇ ਪੰਜ ਦਾ ਹੋ ਗਿਆ ਹੈ। ਮੰਮੀ ਕਿੱਧਰ ਗਈ? ਹਾਏ ਮਾਤਾ ਕਿੱਧਰ ਗਈ? ਲਓ ਜੀ ਵੀਰਾ ਹੁਣ ਗਿਆ ਹੋਇਆ ਭੈਣ ਨੂੰ ਲੈਣ। ਹੁਣ ਸਾਰੀਆਂ ਡੱਡ ਭੈਣਾਂ ਇਕੱਠੀਆਂ ਹੋ ਜਾਣਗੀਆਂ। ਕੀ ਲੈਣਾ ਨੇ? ਕੀ ਲੈਣਾ?
ਮੂੰਗਫਲੀ ਖਾਈ ਜਾਂਦਾ, ਮੂੰਗਫਲੀ ਖਾਣੀ ਸੀ।
ਮੂੰਗਫਲੀ ਖਾ ਲਾ, ਖਾ ਲਾ ਪੁੱਤ, ਖਾ ਲਾ, ਖਾ ਲਾ। ਦੇ ਦਿੰਨੇ ਆ, ਦੇ ਦਿੰਨੇ ਆ। ਰੋੜੀਆਂ ਖਾ ਲਾ ਮੂੰਗਫਲੀ ਨਾਲ। ਆ ਲਓ। ਨਵੋ ਕਿੱਥੇ ਲੈ ਕੇ ਬੈਠੀ ਹੈ?
ਐਸੇ ਨਾ।
ਹਾਂ ਦੀਦੀ ਲੱਗ ਗਈ ਸੀ ਓਏ। ਦੇ ਦੇ ਦੀਦੀ ਨੂੰ, ਕਹਿ ਦੀਦੀ ਜੀ।
ਮੰਮਾ, ਮੈਂ ਨਹੀਂ ਖਾਣਾ, ਤੁਸੀਂ ਫੜ ਲਓ।
ਆ ਜਾ ਪੁੱਤ, ਮੈਂ ਤੈਨੂੰ ਖਵਾਵਾਂ ਬਾਹਰ ਜਾ ਕੇ। ਅੱਜ ਸਬਜ਼ੀ ਬਣਾਈ ਹੈ ਗਾਜਰਾਂ, ਹੁਣ ਤਾਂ ਉਹੀ ਕੁਛ ਚੱਲਦਾ, ਗਾਜਰਾਂ ਆਲੂ ਮਟਰ। ਇੱਕ ਭੈਣ ਹੋਰ ਆ ਜਾਣੀ ਆ, ਆ ਨਾ ਵਾ, ਇੱਕ ਦੀਦੀ ਹੋਰ ਆ ਜਾਣੀ ਆ ਹੁਣ। ਸਵਨੀਤ ਆਊਗੀ ਆਪਣੀ। ਕੌਣ ਆਊਗਾ?
ਸ਼ਵਨੀਤ।
ਸਵਨੀਤ।
ਓ ਦੀਦੀ।
ਹਾਂ ਜੀ ਜੀ ਆ ਜਾ, ਮੈਂ ਬਾਹਰ ਕੱਢ ਕੇ ਦੇਣੀ ਆ। ਲੈ ਜੀ ਮਹਿੰਤ ਵੀ ਆ ਗਿਆ।
ਆਏ।
ਆ ਜਾ, ਖਾ ਲਾ, ਮੂੰਗਫਲੀ ਲੈਣੀ ਹੈ? ਖਾ ਲਾ, ਖਾ ਲਾ, ਚੱਕ ਲਾ। ਇਹ ਡਿੱਗਣਾ ਪਈ।
ਦੇਖੀ ਪਾ।
ਜਦ ਮੈਂ ਉਹਨਾਂ ਕੋਲ ਬਲੌਗ ਬਣਾਉਣ ਜਾਂਦੀ ਹਾਂ, ਉਹ ਹੱਸਣ ਲੱਗ ਜਾਂਦੀਆਂ। ਅੱਜ ਬਲੌਗ ਹੈ ਜਿਹੜਾ ਬਹੁਤ ਜ਼ਿਆਦਾ ਘੱਟ ਬਣਿਆ ਗਾ। ਮੈਂ ਪਤਾ ਨਹੀਂ ਕੀ ਭਾਲਦੀ ਫਿਰਦੀ ਸੀਗੀ। ਆ ਜਾਓ, ਆ ਜਾਓ ਬਾਹਰ। ਇਹ ਛਿਲਕਾ ਨਹੀਂ ਖਾਣਾ, ਇਹ ਮੰਮਾ ਬੈਠੇ ਆ ਬਾਹਰ, ਮੰਮਾ ਤੋਂ ਛਿਲਵਾ ਲਾ। ਆ ਜਾਓ, ਆ ਜਾਓ, ਆ ਜਾਓ, ਚਲੋ ਬਾਹਰ। ਸਮਰੀਤ ਕਿਉਂ ਸਰਫ ਨਾਲ ਲੱਗੀ ਪਈ ਐ? ਚੱਲ ਬਾਹਰ ਆ, ਚੱਲ ਆਣਾ। ਮੇਰੇ ਦਾਦਾ ਦਾਦੀ ਦਾਦੀ ਲਾਈਟ ਨਾਲ ਹੋਰ ਹੀ ਦੂਰ ਦੂਰ ਦੀ ਹੋ ਜਾਂਦੀ। ਆ ਜਾ, ਮੈਂ ਖਵਾਉਣੀ ਆ ਬਾਹਰ ਜਾ ਕੇ।
ਠੀਕ ਹੈ ਜੀ।
ਬੱਦਲਵਾਈ ਹੋ ਗਈ ਅੱਜ। ਵੈਸੇ ਦੋ ਦਿਨ ਹੋ ਗਏ ਵਧੀਆ ਦਿਨ ਲੱਗਦਾ ਸੀ, ਹੁਣ ਕੱਲ ਨੂੰ ਦੇਖੋ ਕਿੱਦਾਂ ਦਾ ਦਿਨ ਟੱਪਦਾ। ਕੁਲਵੰਤ ਵਰਗੇ ਹਜੇ ਆਏ ਨਹੀਂ, ਲੇਟ ਹੀ ਹੋ ਗਏ। ਤੇ ਆਉਣ ਵਾਲਾ ਜਿਹੜਾ ਸਾਡੇ ਲੋਟ ਹੀ ਨਹੀਂ ਆਉਂਦਾ ਸਾਰਾ ਦਿਨ, ਸ਼ਰਾਰਤੀ ਬੱਚਾ ਹਨਾ। ਆਣਵਾ, ਤੁਸੀਂ ਸ਼ਰਾਰਤੀ ਹੋ ਕਿ good baby?
Good baby.
Good baby ਹੋ।
ਮੋਨੇ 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 ਮੋਨੇ।
ਮੈਨੂੰ ਲੱਗਦਾ ਆ ਗਈ ਗੱਡੀ ਹਨਾ।
ਆਣਾ ਹੁਣੀ ਬੱਚਾ।
ਰਾਤ ਮਾਰੂਗਾ ਬਾਹਰ ਬਾਹਰ ਬੂਰ ਖੋਲ ਦੇਣ।
ਹੂੰ ਲੱਗਦਾ ਹੈ। ਮੰਮੀ, ਜੇ ਬੱਦਲਵਾਈ ਹੋਵੇ ਤਾਂ ਧੁੰਦ ਹੋਊ ਕੱਲ ਨੂੰ ਹੈ?
ਧੁੰਦ ਤਾਂ ਕਿੱਥੇ ਹੋਊ, ਦਵਾਈ ਹੁੰਦੀ ਨਾ।
ਨਹੀਂ ਹੁੰਦੀ।
ਮੈਨੂੰ ਲੱਗਦਾ ਜਦੋਂ ਆ ਕੇ
ਬੀਬੀ ਪੁੱਛੋ ਇੱਧਰ, ਪੁੱਛ ਆਣ ਵੇ ਕਿ ਮੰਮਾ ਸਬਜ਼ੀ ਕਾਹਦੀ ਬਣੀ ਆ? ਦਾਲ ਬਣੀ ਆ? ਪੁੱਛ ਤਾਂ ਸਹੀ ਫਿਰ।
ਦਾ ਦਾ ਮੰਮੀ।
ਦਾਲ ਬਣੀ ਆ, ਦਾਲ। ਹਾਂਜੀ। ਨਹੀਂ ਪਸੰਦ? ਕਾਹਤੋਂ ਨਹੀਂ ਪਸੰਦ? ਮਾਰੀ ਨਾ ਦੀਦੀ ਦੇ ਪੁੱਤ, ਨਾ ਮਾਰਨ
ਅੱਜ ਨਹੀਂ ਹੈ। ਆਣਾ ਵਾ, ਆਣਾ ਵਾ, ਅੱਜ ਅਸੀਂ ਆਲੂ ਲੈ ਲਓ ਭਾਈ।
ਕਰੀ ਆਲੂ ਲੈ ਲਓ ਭਾਈ।
ਹੈਲੋ ਬਾਈ।
ਤੇ ਤੂੰ ਖਾਣਾ ਕੀ ਹੈ?
ਮੇਰੇ ਬਾਤ ਸੁਣ, ਜਿਹੜਾ ਤੁਹਾਡੇ ਆਪਣੀ ਸਬਜ਼ੀ ਲੈ ਕੇ ਜਾਂਦਾ, ਬਾਬੇ ਦਾ ਨਾਂ ਕੀ ਹੈ?
ਅਸੀਂ
ਆਣ
ਆ ਨਹੀਂ, ਬੂਟਾ ਬੂਟਾ।
ਬੂਟ ਨਹੀਂ, ਮੈਨੂੰ ਐਂ ਦੱਸ ਵੀ ਤੂੰ ਖਾਣਾ ਕੀ ਹੈ? ਆਣਵ ਨੇ ਖਾਣਾ ਕੀ ਆ? ਵਿਚਾਰੇ ਨੂੰ ਮਿਲੇ ਨੀ, ਦੋ ਦਿਨ ਹੋ ਗਏ ਗੋਲ ਗੱਪੇ।
ਮੰਮਾ ਤੂੰ ਲਿਆ ਕੇ ਨਹੀਂ ਦਿੰਦੀ, ਕਿੱਥੇ ਜਾਵਾਂ? ਲਿਆ ਕੇ ਨਹੀਂ ਦਿੰਦੀ ਕੋਲ।
ਲਿਆ ਕੇ ਦਵਾਂਗੇ, ਕੱਲ ਨੂੰ ਖਵਾਵਾਂਗੇ ਇਹਨੂੰ।
ਘਰ ਨੂੰ ਇਹ ਕਹਿ ਕੇ ਤੂੰ ਮੰਮਾ ਸਾਰ ਦਿੰਨੀ ਆ।
ਹੋਰ ਫਿਰ ਹੁਣ ਇੱਥੇ ਕਿਹੜਾ ਕੋਈ ਰੇਹੜੀ ਲੱਗਦੀ ਹੈਗੀ? ਜਾ ਮੈਂ ਪਾ ਕੇ ਲਿਆਉਣੀ ਆ ਮੰਮੀ ਆਪਦੀ ਰੋਟੀ। ਖਾ ਲਗੇ। ਗਰਮ ਕਰਨਾ ਹੀ, ਖੋਲਣ ਵਾਲਾ ਪਿਆ ਕੁੱਕਰ ਵੀ ਖੁੱਲ ਗਏ। ਗਾਜਰਾਂ ਦੀ ਬਣਾਈ ਹੈ ਸੁੱਕੀ ਸਬਜ਼ੀ।
ਭੂਆ ਵੀ ਕਿੱਧਰ ਗਈ? ਪਾਠ ਕਰੀ ਜਾਂਦੇ। ਪਾਪਾ ਟੀਵੀ ਦੇਖਣ ਤੇ ਹੋਇਆ। ਮੈਨੂੰ ਐ ਵਲੌਗ ਕੰਪਲੀਟ ਹੋ ਜੇ, ਕਿਉਂ ਮਿਸ ਕਰਨਾ ਹਨਾ, ਵਲੌਗ ਬਣ ਜੇ।
ਜਾ ਨਾ ਆ ਉੱਥੇ ਮੇਰਾ ਫੋਨ ਚੱਕ ਲਿਆ, ਫਿਰ ਮਾਮੇ ਲਾ ਮੈਂ ਪੁੱਛ ਲਿਆ ਆਏਗਾ ਫੋਨ।
ਲਓ ਜੀ, ਭੈਣ ਵਰਗੇ ਆਉਂਦੇ ਆ ਤੇ ਸ਼ਵਨੀਤ ਨੂੰ ਕੱਲ੍ਹ ਵਾਲੇ ਵਲੌਗ 'ਚ ਮਿਲਾਵਾਂਗੇ ਆਪਾਂ। ਬਾਕੀ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ। ਹੁਣ ਵੇਟ ਤੇ ਖੜ ਗਏ ਸਾਰੇ ਹਨਾ, ਵੇਟ ਹੋ ਰਹੀ।